ਹਿੰਮਤ ਅਤੇ ਦੋਸਤੀ।
ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਤਿੰਨ ਪੱਕੇ ਦੋਸਤ ਰਹਿੰਦੇ ਸਨ, ਮੈਂਡੀ ਖਰਗੋਸ਼, ਗੋਲਡੀ ਚੂਹਾ ਅਤੇ ਪਿੰਟੂ ਤੋਤਾ। ਉਹ ਸਿਰਫ ਚੰਗੇ ਦੋਸਤ ਹੀ ਨਹੀਂ ਸਨ, ਸਗੋਂ ਆਪਣੇ-ਆਪਣੇ ਕੰਮਾਂ ਦੇ ਮਾਲਕ ਵੀ ਸਨ। ਮੈਂਡੀ ਖਰਗੋਸ਼ ਦੀ ਕੱਪੜਿਆਂ ਦੀ ਦੁਕਾਨ ਸੀ। ਗੋਲਡੀ ਚੂਹੇ ਦੀ ਬੇਕਰੀ ਸੀ, ਜੋ ਕੇਕ ਅਤੇ ਬ੍ਰੈਡ ਲਈ ਮਸ਼ਹੂਰ ਸੀ। ਪਿੰਟੂ ਤੋਤੇ ਦੀ ਕਿਤਾਬਾਂ ਦੀ ਦੁਕਾਨ ਸੀ, ਜਿੱਥੇ ਬੱਚੇ ਤੇ ਵੱਡੇ ਖੁਸ਼ੀ ਨਾਲ ਆਉਂਦੇ ਸਨ। ਹਰ ਛੁੱਟੀ ਨੂੰ ਉਹ ਮੈਂਡੀ ਦੇ ਘਰ ਮਿਲਦੇ ਸਨ। ਕੇਰਮ ਬੋਰਡ ਤੇ ਲੂਡੋ ਖੇਡਦੇ ਸਨ। ਇਕੱਠੇ ਮਿਲ ਕੇ ਸੁਆਦਲਾ ਖਾਣਾ ਬਣਾਉਂਦੇ, ਸੈਂਡਵਿਚ, ਕੇਕ, ਫਲਾਂ ਦਾ ਸਲਾਦ। ਹੱਸਦੇ, ਗੱਲਾਂ ਕਰਦੇ ਤੇ ਦੋਸਤੀ ਦਾ ਆਨੰਦ ਲੈਂਦੇ ਸਨ। ਇੱਕ ਦਿਨ ਸਭ ਨੇ ਮਿਲ ਕੇ ਟ੍ਰਿਪ ਤੇ ਜਾਣ ਦਾ ਪਲਾਨ ਬਣਾਇਆ। ਉਹਨਾਂ ਨੇ ਬੈਗ ਪੈਕ ਕੀਤੇ, ਕੱਪੜੇ, ਖਾਣਾ, ਖੇਡਾਂ ਤੇ ਪਿੰਟੂ ਦਾ ਕੈਮਰਾ ਵੀ। ਫਿਰ ਉਹ ਮੈਂਡੀ ਦੀ ਨੀਲੀ ਗੱਡੀ ਵਿੱਚ ਸਫ਼ਰ ਲਈ ਨਿਕਲ ਪਏ। ਰਾਹ ਵਿੱਚ ਉਹਨਾਂ ਨੇ ਪਹਾੜਾਂ, ਫੁੱਲਾਂ ਤੇ ਸੂਰਜ ਡੁੱਬਣ ਦੇ ਸੁੰਦਰ ਦ੍ਰਿਸ਼ਾਂ ਨਾਲ ਸੈਲਫੀਆਂ ਖਿੱਚੀਆਂ। ਜਿਵੇਂ ਹੀ ਉਹ ਜੰਗਲ ਦੇ ਨੇੜੇ ਪਹੁੰਚੇ, ਅਚਾਨਕ ਮੈਂਡੀ ਦੀ ਗੱਡੀ ਇੱਕ ਚਿੱਕੜ ਵਾਲੇ ਖੱਡੇ ਵਿੱਚ ਫਸ ਗਈ। ਤਿੰਨੋਂ ਦੋਸਤਾਂ ਨੇ ਪੂਰੀ ਤਾਕਤ ਨਾਲ ਗੱਡੀ ਧੱਕਣ ਦੀ ਕੋਸ਼ਿਸ਼ ਕੀਤੀ, ਪਰ ਗੱਡੀ ਇੱਕ ਇੰਚ ਵੀ ਨਹੀਂ ਹਿੱਲੀ। ਹਨੇਰਾ ਹੋਣ ਕਾਰਨ ਤਿੰਨਾਂ ਨੇ ਰਾਤ ਜੰਗਲ ਵਿੱਚ ਗੁਜ਼ਾਰਨ ਦਾ ਫੈਸਲਾ ਕੀਤਾ। ਉਹਨਾਂ ਨੇ ਟੈਂਟ ਲਗਾਇਆ, ਅੱਗ ਸਲਗਾਈ ਅਤੇ ਇਕੱਠੇ ਮਿਲ ਕੇ ਖਾਣਾ ਬਣਾਇਆ। ਸੈਂਡਵਿਚ, ਸੂਪ ਪੀ ਕੇ ਉਹਨਾਂ ਨੇ ਗੀਤ ਗਾਏ ਤੇ ਨੱਚੇ। ਪਰ ਅਚਾਨਕ ਉਹਨਾਂ ਨੂੰ ਇੱਕ ਸ਼ੋਰ ਸੁਣਾਈ ਦਿੱਤਾ। ਉਹ ਡਰ ਗਏ। ਉਹਨਾਂ ਦੇ ਸਾਹਮਣੇ ਇੱਕ ਵੱਡਾ ਭੂਰਾ ਭੇੜੀਆ ਖੜ੍ਹਾ ਸੀ। ਪਰ ਉਹਨਾਂ ਨੇ ਹਿੰਮਤ ਨਾ ਹਾਰੀ। ਗੋਲਡੀ ਨੇ ਅੱਗ ਵਿੱਚੋਂ ਸੜਦੀ ਟਾਹਣੀ ਚੁੱਕੀ। ਮੈਂਡੀ ਨੇ ਬਰਤਨ ਪਕੜ ਕੇ ਉੱਚੀਆਂ ਆਵਾਜ਼ਾਂ ਕਰਨੀਆਂ ਸ਼ੁਰੂ ਕੀਤੀਆਂ। ਤਿੰਨਾਂ ਦੀ ਹਿੰਮਤ ਦੇ ਸਾਹਮਣੇ ਭੇੜੀਆ ਡਰ ਗਿਆ ਅਤੇ ਜੰਗਲ ਵਿੱਚ ਭੱਜ ਗਿਆ। ਸਵੇਰ ਹੋਣ ਤੇ ਉਹਨਾਂ ਨੇ ਗੱਡੀ ਨੂੰ ਚਿੱਕੜ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੇ। ਇੱਕ ਗਧਾ ਜੋ ਉੱਥੋਂ ਲੰਘ ਰਿਹਾ ਸੀ, ਉਹਨਾਂ ਦੀ ਮਦਦ ਲਈ ਅੱਗੇ ਆਇਆ। ਤਿੰਨੋਂ ਨੇ ਰੱਸੀ ਗੱਡੀ ਨਾਲ ਬੰਨ੍ਹੀ ਅਤੇ ਗਧੇ ਨੂੰ ਧੱਕਣ ਦੀ ਸਲਾਹ ਦਿੱਤੀ। ਇੱਕ ਜ਼ੋਰਦਾਰ ਖਿੱਚ ਨਾਲ ਗੱਡੀ ਚਿੱਕੜ ਤੋਂ ਬਾਹਰ ਆ ਗਈ। ਸਭ ਨੇ ਗਧੇ ਦਾ ਮਦਦ ਲਈ ਧੰਨਵਾਦ ਕੀਤਾ। ਗੋਲਡੀ ਨੇ ਹੱਸਦੇ ਹੋਏ ਕਿਹਾ, ਜ਼ਿੰਦਗੀ ਦੇ ਸਫ਼ਰ ਵਿੱਚ ਦੋਸਤੀ, ਨੇਕੀ ਅਤੇ ਸਹਿਯੋਗ ਸਭ ਤੋਂ ਵੱਡਾ ਖਜ਼ਾਨਾ ਹਨ।
ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।